ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰੋ ਸਭ ਮਿਲੇਂਗੇ, ਬੱਚੇ ਚਰਨ ਜੋ ਹੋਏ।
Sachi Suchi Gurbani Ate Gurmat Vichar.
ਮੇਲਾ ਏ ਗੁਰੂ ਨਾਨਕ ਦੇਵ ਜੀ ਦਾ, ਉੱਥੇ ਹੁੰਮ ਹੁਮਾ ਕੇ ਸਾਰੀਆਂ ਸੰਗਤਾਂ ਆਉਣ ਤੇ ਬਾਬਾ ਤ੍ਰਿਲੋਕ ਸਿੰਘ ਜਥੇਦਾਰ ਦਲ ਪੰਥ ਦਾ, ਬਾਬਾ ਝੰਡਾ ਸ਼ਹੀਦ, ਸ਼ਹੀਦਾਂ ਦੇ ਟਾਈਮ ਤੇ ਗੁਰਦੁਆਰਾ ਸਾਹਿਬ ਸ਼ਹੀਦ ਹੋਏ ਨੇ। ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਤੇ ਉਦੋਂ ਸ਼ਹੀਦ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸੋਨਾ ਸਿੰਘ ਜਥੇਦਾਰ ਹੋਇਆ ਜੀ। ਸੁਭ ਮੇਰਾ ਨਾਮ ਸੁਖਦੇਵ ਸਿੰਘ ਹੈ ਜੀ। ਪਿੰਡ ਚੈਨਪੁਰ ਤੋਂ ਬੋਲਦਾ ਜੀ ਮੈਂ। ਇਹ ਬਾਬਾ ਝੰਡਾ ਸ਼ਹੀਦ ਦਾ ਸਥਾਨ ਹੈ ਜੀ। ਛੇਵਾਂ ਪਾਤਸ਼ਾਹ ਦੇ ਵੇਲੇ ਜੰਗ ਹੋਈ ਇੱਥੇ। ਇਹ ਜੰਗ ਦੇ ਵਿੱਚ ਸ਼ਹੀਦ ਹੋਏ ਨੇ। ਜਿਸ ਤਰ੍ਹਾਂ ਬਾਬਾ ਜਾਗੋ ਸ਼ਹੀਦ ਹੋਇਆ, ਬਾਬਾ ਝੰਡਾ ਸ਼ਹੀਦ ਤੇ ਬਾਬਾ ਗੁਰਦਿੱਤ ਮੱਲ ਖਿਆਰੇ ਪਿੰਡ ਦੇ ਵਿੱਚ ਨੇ। ਉਹਨਾਂ ਦੇ ਵਿੱਚ ਮਹਾਂਪੁਰਸ਼ ਆ, ਜੋ ਬਾਬਾ ਤਰਲੋਕ ਸਿੰਘ ਜੀ ਆ, ਉਹ ਸੇਵਾ ਚਲਾ ਰਹੇ ਨੇ ਉੱਥੋਂ ਦੀ। ਇੱਥੋਂ ਦੀ ਸੇਵਾ ਵੀ ਉਹ ਚਲਾ ਰਹੇ ਨੇ, ਪਰ ਇਹ ਇਸ ਵਕਤ ਬਾਬਾ ਬੂਆ ਸਿੰਘ ਜੀ ਜੋ ਨਾਲ ਸੇਵਾਦਾਰ ਹਮ ਨੇ, ਮੈਂ ਸੇਵਾ ਸੇਵਾਦਾਰ ਆ, ਸੇਵਾ ਕਰਵਾ ਰਹੇ ਨੇ। ਮਤਲਬ ਜਥੇਬੰਦੀ ਆਪਣੀ ਚੱਲ ਰਹੀ ਹੈ। ਦਲ ਪੰਥ ਨਾਲ ਸੁਲਤਾਨਪੁਰ ਸਾਹਿਬ ਦਾ ਮੇਲਾ ਜੋ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ, ਉਹ ਬੜੀ ਧੂਮ ਧਾਮ ਨਾਲ ਉੱਥੇ ਮਨਾਉਣ ਡਏ ਨੇ। ਨਿਹੰਗ ਸਿੰਘ ਸਾਰੀਆਂ ਜਥੇਬੰਦੀਆਂ ਮਤਲਬ ਉੱਥੇ ਪਹੁੰਚਦੀਆਂ ਨੇ। ਪਹੁੰਚ ਕੇ ਉੱਥੇ ਆਪਣਾ ਜੋ ਵੀ ਨਿਹੰਗ ਸਿੰਘ ਗੱਤਕਾ ਬਾਜੀ, ਘੋੜ ਦੌੜ, ਮਤਲਬ ਨੇਜਾਬਾਜੀ ਕਰਕੇ ਆਪਣਾ ਮਤਲਬ ਖੁਸ਼ੀਆਂ ਪ੍ਰਭਾਵਤਾ ਕਰਦੀਆਂ ਨੇ ਤੇ ਸੰਗਤਾਂ ਨੂੰ ਜੋੜ ਦਿਖਾਉਂਦੀਆਂ ਨੇ। ਮਤਲਬ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਜਿਹੜਾ ਅੱਜ ਦਾ ਯੂਥ ਨਸ਼ੇ ਦੇ ਕੁਰਾਹੇ ਪੈ ਗਿਆ, ਇਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮਤਲਬ ਇਹੋ ਹੀ ਮਤਲਬ ਦਲ ਪੰਥ ਹੁੰਦਾ ਜੀ। ਦਲ ਪੰਥ ਦੇ ਵਿੱਚ ਜਾਓ ਤੇ ਦਲ ਪੰਥ ਦੇ ਵਿੱਚੋਂ ਮਤਲਬ ਸਿੱਖਿਆ ਲਓ, ਪਾਠ ਸਿੱਖੋ ਤੇ ਮਤਲਬ ਗੱਤਕਾ ਸਿੱਖੋ ਤੇ ਮਤਲਬ ਦਲ ਪੰਥ ਦੇ ਨਾਲ ਮਹਾਂਪੁਰਸ਼ਾਂ ਦੇ ਕੋਲੋਂ ਆਗਿਆ ਲਓ ਤੇ ਮਤਲਬ ਨਸ਼ਾ ਪੱਤਾ ਤੋਂ ਮੁਕਤ ਹੋ ਤੇ ਮਤਲਬ ਦੁਨੀਆਂ ਦਾ ਇਹਦੇ ਬਾਰੇ ਮਤਲਬ ਸਿੱਖਿਆ ਦੇ ਮਤਲਬ ਦਲ ਪੰਥ ਦੇ ਵਿੱਚ ਘੋੜ ਦੌੜ ਦੀ, ਨੇਜਾਬਾਜੀ ਦੀ ਸਾਰੀ ਮਤਲਬ ਅਮ, ਸੰਥਿਆ ਦੀ, ਪਾਠ ਦੀ ਸਭ ਕੁਝ ਸਿੱਖਿਆ ਦਿੱਤੀ ਜਾਂਦੀ ਆ, ਸੰਥਿਆ ਦਿੱਤੀ ਜਾਂਦੀ ਮਹਾਂਪੁਰਸ਼ਾਂ ਵੱਲੋਂ। ਬਾਬਾ ਤਰਲੋਕ ਸਿੰਘ ਖਿਆਰੇ ਵਾਲੇ ਜਥੇਬੰਦੀ ਅਮ, ਦਲ ਪੰਥ ਚੱਲ ਰਿਹਾ ਉਹਨਾਂ ਦਾ, ਉਹਨਾਂ ਵੱਲੋਂ ਸਿੱਖਿਆ ਦਿੱਤੀ ਜਾਂਦੀ। ਇੱਥੇ ਵੀ ਸਿੱਖਿਆ ਦਿੱਤੀ ਜਾਂਦੀ ਹੈ ਬਾਬਾ ਝੰਡਾ ਸ਼ਹੀਦ ਸਾਹਿਬ ਜੀ।
ਇਹ ਗੁਰਦੁਆਰਾ ਹੈ, ਇਹ ਕਿਹੜੇ ਰੋਡ ਤੇ ਹੈ ਜੀ ਝੰਡਾ ਸ਼ਹੀਦ?
ਤੇ ਇਹ ਰੋਡ ਰੋਡ ਤੇ ਅਮ, ਪਿੰਡ ਚੈਨਪੁਰ ਪੈ ਜਾਂਦਾ ਜੋ ਰੋਡ ਸੌਰੀਆਂ ਦਾ ਵੱਜਦਾ, ਮਾਨਾ ਦਾ ਸੌਰੀਆਂ, ਤੇ ਉਹਦੇ ਉੱਤੇ ਪੈਂਦਾ ਜੀ। ਭਿੱਟੇ ਵੱਢ ਮਾਨਾਰਾ ਤੇ ਕੋਟਰਾ ਪਿੱਛੇ ਰਹਿ ਜਾਂਦਾ, ਕੋਟਰੇ ਤੋਂ ਮਾਨਾਰੇ ਨੂੰ ਜਾਈਦਾ ਹੈ, ਉੱਤੇ ਰੋਡ ਤੇ ਇਹ ਪਿੰਡ ਆਉਂਦਾ ਜੀ। ਇਹ ਪਿੰਡ ਦੇ ਵਿੱਚ ਮਤਲਬ ਬਹੁਤ ਸੰਗਤ ਦਾ ਸੰਯੋਗ ਹੈ, ਮਹਾਂਪੁਰਸ਼ਾਂ ਦੇ ਨਾਲ ਪਿਆਰ ਆ। ਤੇ ਮਤਲਬ ਅੱਜ ਇਹ ਚੁਪਹਿਰਾ ਸਾਹਿਬ ਚੱਲਣ ਡਿਆ ਵੇ, ਤੁਸੀਂ ਮਤਲਬ ਸੁਣ ਹੀ ਡਏ ਜੋ, ਤੇ ਮਤਲਬ ਚੁਪਹਿਰੇ ਸਾਹਿਬ ਦਾ ਉਹ ਭੋਗ ਪੈਣ ਡਿਆ ਏ। ਤੇ ਮਤਲਬ ਚੁਪਹਿਰਾ ਸਾਹਿਬ ਇੱਥੇ ਸੇਵਾ ਹੁੰਦੀ ਆ, ਹੋਰ ਵੀ ਸੰਥਿਆ ਮਤਲਬ ਹੁੰਦੀਆਂ ਰਹਿੰਦੀਆਂ ਨੇ ਸੇਵਾ ਜੋ ਬਾਬਾ ਜੀ ਇਹ ਕਰਵਾਉਂਦੇ ਨੇ। ਇਹ ਮਤਲਬ ਬਹੁਤ ਪਿਆਰ ਸੰਗਤ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਬਾਰੋ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.